ਪਿੰਕੀ ਕਹਿੰਦੀ, ਮੰਮੀ, ਮੈਂ ਅੱਗੇ ਵਧਣ ਲਈ ਕੀ ਕਰਾਂ? ਉਹਦੀ ਮਾਂ ਬੋਲਦੀ ਹੈ, ਸਭ ਤੋਂ ਪਹਿਲਾਂ ਤਾਂ ਕਹਿੰਦੀ ਪੱਥਰ ਚੱਕ, ਆਹ ਫੂਕਣੇ ਮੋਬਾਈਲ ਨੂੰ ਭੰਨ। ਸਤਿ ਸ੍ਰੀ ਅਕਾਲ ਜੀ, ਚੁਟਕਲੇ ਲੈ ਕੇ ਫੇਰ ਹਾਜ਼ਰ ਆਂ, ਰੌਣਕਾਂ ਲਾਉਣ ਤੇ ਉਦਾਸੀ ਤਾਂ ਫਿਰ ਆਪਾਂ ਰਹਿਣ ਹੀ ਨਹੀਂ ਦੇਣੀ। ਆਜੋ ਫਿਰ ਸ਼ੁਰੂ ਕਰਦੇ ਆਂ। ਜ਼ਿੰਦਗੀ ਵੀ ਇੱਕ ਖੇਡ ਹੈ। ਬਚਪਨ ਦੇ ਵਿੱਚ ਕਾਂ ਉੱਡ ਚਿੜੀ ਉੱਡ, ਜਵਾਨੀ ਦੇ ਵਿੱਚ ਨੀਂਦ ਉੱਡ ਚੈਨ ਉੱਡ, ਤੇ ਬੁਢਾਪੇ ਦੇ ਵਿੱਚ ਬਾਲ ਉੱਡ ਦੰਦ ਉੱਡ। ਇੱਕ ਜਵਾਕ ਆਪਦੀ ਮਾਂ ਤੋਂ ਕੁੱਟ ਖਾਣ ਤੋਂ ਬਾਅਦ ਆਪਦੇ ਪਾਪੇ ਕੋਲ ਗਿਆ, ਕਹਿੰਦਾ, ਪਾਪਾ, ਤੂੰ ਪਾਕਿਸਤਾਨ ਗਿਆ? ਉਹਦਾ ਪਾਪਾ ਕਹਿੰਦਾ, ਨਾ। ਅਫਗਾਨਿਸਤਾਨ ਗਿਆ? ਉਹਦਾ ਪਾਪਾ ਕਹਿੰਦਾ, ਨਾ। ਫਿਰ ਆਹ ਅੱਤਵਾਦੀ ਆਈਟਮ ਕਿੱਥੋਂ ਲਿਆਂਦੀ ਐ? ਇਨਸਾਨ ਦਾ ਦਿਮਾਗ 24 ਘੰਟੇ ਕੰਮ ਕਰਦਾ ਹੈ, ਬਸ ਸਿਰਫ ਦੋ ਵਾਰੀ ਬੰਦ ਹੁੰਦਾ ਹੈ। ਇੱਕ ਤਾਂ ਪੇਪਰਾਂ ਵੇਲੇ, ਦੂਜਾ ਘਰ ਵਾਲੀ ਪਸੰਦ ਕਰਨ ਵੇਲੇ। ਆਹ ਜਿਹੜੀਆਂ ਕੁੜੀਆਂ ਲੰਮੇ ਲੰਮੇ ਨਹੁੰ ਰੱਖਦੀਆਂ ਨੇ ਨਾ, ਇਹਨਾਂ ਨੂੰ ਵੀ ਬਿਨਾਂ ਲਾਇਸੈਂਸ ਗੈਰ ਕਾਨੂੰਨੀ ਤਰੀਕੇ ਨਾਲ ਹਥਿਆਰ ਰੱਖਣ ਦੇ ਜੁਰਮ ਦੇ ਵਿੱਚ ਕੋਈ ਨਾ ਕੋਈ ਸਜ਼ਾ ਤਾਂ ਹੋਣੀ ਚਾਹੀਦੀ ਹੈ, ਜਾਂ ਕੋਈ ਜੁਰਮਾਨਾ ਤਾਂ ਬਣਦਾ ਹੈ। ਪੱਪੂ ਕਹਿੰਦਾ, ਡਾਕਟਰ ਸਾਹਿਬ, ਤੁਹਾਡੀ ਫੀਸ ਕਿੰਨੀ ਆ? ਡਾਕਟਰ ਕਹਿੰਦਾ, ਪਹਿਲੀ ਵਾਰ 100 ਰੁਪਿਆ, ਦੂਜੀ ਵਾਰ ਬਿਲਕੁਲ ਫ੍ਰੀ। ਪੱਪੂ ਕਹਿੰਦਾ, ਫਿਰ ਡਾਕਟਰ ਸਾਹਿਬ, ਮੈਂ ਦੂਜੀ ਵਾਰ ਹੀ ਆਇਆ। ਡਾਕਟਰ ਕਹਿੰਦਾ, ਫਿਰ ਐਂ ਕਰ, ਕਹਿੰਦਾ, ਜਿਹੜੀ ਪਹਿਲੀ ਵਾਰ ਤੈਨੂੰ ਦਵਾਈ ਲਾਈ ਸੀ ਨਾ, ਉਹੀ ਜਾਰੀ ਰੱਖ। ਜਿਨ੍ਹਾਂ ਲੋਕਾਂ ਦੇ ਮੋਬਾਈਲ ਦੇ ਵਿੱਚ ਕੋਈ ਵੀ ਸੋਸ਼ਲ ਮੀਡੀਆ ਐਪ ਜਾਂ ਗੇਮ ਹੈ ਨਹੀਂ ਨਾ, ਉਹ ਵੀ ਕਿਸੇ ਮਹਾਨ ਆਦਮੀ ਤੋਂ ਘੱਟ ਨਹੀਂ। ਮੈਂ ਕੱਲ੍ਹ ਸਹੇਲੀ ਨੂੰ ਕਿਹਾ, ਤੇਰਾ ਨਾਮ ਹੱਥ ਤੇ ਲਿਖਾਂ ਕਿ ਦਿਲ ਤੇ ਲਿਖਾਂ? ਮੈਨੂੰ ਬੋਲਦੀ, ਜੇ ਬਾਹਲਾ ਹੀ ਪਿਆਰ ਕਰਦਾ, ਕਹਿੰਦੀ, ਪ੍ਰਾਪਰਟੀ ਮੇਰੇ ਨਾਂ ਲਿਖ ਦੇ। ਆ ਕੁੜੀਆਂ ਵੀ ਨਾ ਸਟਾਰ ਪਲੱਸ ਵਾਲੇ ਨਾਟਕ ਜੇ ਦੇਖ ਦੇਖ ਬਾਹਲੀਆਂ ਹੁਸ਼ਿਆਰ ਹੋ ਜਾਂਦੀਆਂ ਨੇ। ਜਵਾਕ ਕਹਿੰਦਾ, ਮੰਮੀ, ਮੈਂ ਟੀਵੀ ਦੇਖਦੇ ਦੇਖਦੇ ਪੜ੍ਹ ਲਾਂ? ਉਹਦੀ ਮਾਂ ਕਹਿੰਦੀ, ਨਾ। ਕਹਿੰਦਾ, ਫਿਰ ਮੈਂ ਪੜ੍ਹਦਾ ਪੜ੍ਹਦਾ ਟੀਵੀ ਦੇਖ ਲੈਂਦਾ। ਉਹਦੀ ਮਾਂ ਕਹਿੰਦੀ, ਠੀਕ ਆ ਪੁੱਤ, ਪਰ ਟੀਵੀ ਬੰਦ ਰੱਖੀਂ। ਮੈਂ ਵੀ ਕਹਿੰਦੀ ਤੇਰੀ ਮਾਂ ਚਲਾਕ ਬੰਦਾ ਹੈ। ਸਾਹਿਬ ਜੀ, ਮੇਰੀ ਘਰ ਵਾਲੀ ਗੁੰਮ ਹੋ ਗਈ, ਮੈਂ ਕੀ ਕਰਾਂ? ਪੋਸਟ ਮਾਸਟਰ ਬੋਲਦਾ, ਓਏ ਕਹਿੰਦਾ ਕਮਲਿਆ, ਕਹਿੰਦਾ ਇਹ ਪੋਸਟ ਆਫਿਸ ਆ, ਕਹਿੰਦਾ ਥਾਣੇ ਦੇ ਵਿੱਚ ਜਾ। ਉਹ ਕਹਿੰਦਾ, ਠੀਕ ਹੈ ਜੀ, ਠੀਕ ਹੈ। ਕਹਿੰਦਾ, ਖੁਸ਼ੀ ਅੰਦਰੋਂ ਇੰਨੀ ਹੋਈ ਪਈ ਹੈ, ਮੈਨੂੰ ਸਮਝ ਨਹੀਂ ਆ ਰਹੀ ਮੈਂ ਕਰਾਂ ਕੀ। ਕੁੜੀ ਦੇ ਪਿਓ ਨੇ ਮੁੰਡੇ ਨੂੰ ਪੁੱਛਿਆ, ਕਹਿੰਦਾ, ਦੱਸ ਅਕਲ ਵੱਡੀ ਜਾਂ ਮੱਝ? ਮੁੰਡੇ ਨੇ ਬਹੁਤ ਟਾਈਮ ਸੋਚਿਆ, ਕਹਿੰਦਾ, ਲੈ ਮੈਨੂੰ ਪਾਗਲ ਸਮਝ ਰੱਖਿਆ, ਕਹਿੰਦਾ ਡੇਟ ਆਫ ਬਰਥ ਤਾਂ ਦੱਸੀ ਨਹੀਂ। ਕੱਲ੍ਹ ਇੱਕ ਸਾਧੂ ਨਾਲ ਮੁਲਾਕਾਤ ਹੋਈ। ਮੈਂ ਪੁੱਛਿਆ, ਬਾਬਾ ਜੀ, ਤੁਸੀਂ ਠੀਕ ਹੋ? ਉਹ ਕਹਿੰਦਾ, ਪੁੱਤ, ਅਸੀਂ ਤਾਂ ਕਹਿੰਦਾ ਸਾਧੂ ਲੋਕ ਹੁੰਨੇ ਆ, ਜਿਵੇਂ ਸਾਨੂੰ ਸਾਡਾ ਰਾਮ ਰੱਖਦਾ ਹੈ, ਅਸੀਂ ਤਾਂ ਉਵੇਂ ਹੀ ਰਹਿੰਦੇ ਆ। ਉਹ ਕਹਿੰਦਾ, ਤੂੰ ਠੀਕ ਹੈ? ਮੈਂ ਕਿਹਾ, ਬਾਬਾ ਜੀ, ਅਸੀਂ ਤਾਂ ਸੰਸਾਰਿਕ ਲੋਕ ਆ, ਜਿਵੇਂ ਸਾਨੂੰ ਸਾਡੀ ਸੀਤਾ ਰੱਖਦੀ ਹੈ, ਅਸੀਂ ਤਾਂ ਉਵੇਂ ਹੀ ਰਹਿਣਾ ਹੁੰਦਾ ਹੈ।
ਨਵੀਂ ਵਹੁਟੀ ਸਹੁਰੇ ਪਹੁੰਚੀ, ਉਹਦੀ ਸੱਸ ਕਹਿੰਦੀ, ਪੁੱਤ ਜਿਹੜੀ ਚੀਜ਼ ਤੈਨੂੰ ਵਧੀਆ ਲੱਗਦੀ ਹੈ ਰਸੋਈ ਦੇ ਵਿੱਚ ਜਾ, ਤੇਰੀ ਪਸੰਦ ਦੀ ਬਣਾ ਲਿਆ। ਥੋੜੇ ਟਾਈਮ ਬਾਅਦ ਰਸੋਈ ਦੇ ਵਿੱਚ ਆਵਾਜ਼ ਆਉਂਦੀ ਹੈ, ਕਹਿੰਦੀ, ਮੰਮੀ ਜੀ ਤੁਸੀਂ ਸੋਡਾ ਲਓਗੇ ਕਿ ਪਾਣੀ ਦੇ ਵਿੱਚ ਬਣਾ ਦਾਂ? ਬੰਦੂਕ ਚੋਂ ਨਿਕਲੀ ਹੋਈ ਗੋਲੀ ਵੀ ਇੱਕ ਟਾਈਮ ਲਈ ਵਾਪਸ ਮੁੜ ਸਕਦੀ ਹੈ, ਪਰ 500 ਰੁਪਇਆ ਜੇਬ ਦੇ ਵਿੱਚ ਪਾ ਕੇ ਠੇਕੇ ਵੱਲ ਨਿਕਲਿਆ ਹੋਇਆ ਬੰਦਾ, ਉਹਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਇੱਕ ਗੱਲ ਨਹੀਂ ਸਮਝ ਚ ਆਉਂਦੀ ਵੀ ਮਰਨ ਤੋਂ ਬਾਅਦ ਸਰੀਰ ਨੂੰ ਤਾਂ ਫੂਕ ਦਿੱਤਾ ਜਾਂਦਾ ਤੇ ਆਤਮਾ ਅਜਰ ਹੁੰਦੀ ਹੈ, ਅਮਰ ਹੁੰਦੀ ਹੈ। ਫਿਰ ਨਰਕ ਦੇ ਵਿੱਚ ਕਿਹੜੀ ਚੀਜ਼ ਨੂੰ ਤੇਲ ਦੇ ਵਿੱਚ ਫਰਾਈ ਕੀਤਾ ਜਾਂਦਾ ਹੈ? ਘੋਰ ਕਲਯੁਗ ਆ ਵੀ, ਵਿਆਹ ਤੋਂ ਪਹਿਲਾਂ ਜ਼ੁਲਫਾਂ ਦੀਆਂ ਛਾਵਾਂ ਦੇ ਵਿੱਚ ਰਹਿਣ ਵਾਲੇ ਵਿਆਹ ਤੋਂ ਬਾਅਦ ਦਾਲ ਦੇ ਵਿੱਚ ਇੱਕ ਵਾਲ ਬਰਦਾਸ਼ਤ ਨਹੀਂ ਕਰਦੇ। ਇੱਕ ਪਰੇਸ਼ਾਨ ਬੀਬੀ ਦੂਜੀ ਨੂੰ ਬੋਲਦੀ ਹੈ, ਕੀ ਦੱਸਾਂ ਭੈਣੇ, ਕਹਿੰਦੀ ਜਦੋਂ ਆਪ ਮੈਂ ਬਹੂ ਸੀ ਉਦੋਂ ਚੱਜ ਦੀ ਸੱਸ ਨਹੀਂ ਮਿਲੀ, ਜਦੋਂ ਸੱਸ ਬਣ ਗਈ ਫਿਰ ਚੱਜ ਦੀ ਬਹੂ ਨਹੀਂ ਮਿਲੀ। ਦੇਖੋ ਵੀ ਮੈਂ ਕੋਈ ਰਾਜਨੀਤਿਕ ਬੰਦਾ ਤਾਂ ਹੈ ਨਹੀਂ, ਪਰ ਮੇਰਾ ਮੰਨਣਾ ਹੈ ਵੀ ਇੰਡੀਆ ਦੇ ਵਿੱਚ ਸਿਰਫ ਦੋ ਹੀ ਪਾਰਟੀਆਂ ਹੋਣੀਆਂ ਚਾਹੀਦੀਆਂ ਨੇ, ਇੱਕ ਤਾਂ ਸ਼ਨੀਵਾਰ ਨੂੰ, ਸੈਟਰਡੇ ਨੂੰ, ਤੇ ਇੱਕ ਐਤਵਾਰ ਨੂੰ। ਘਰ ਵਾਲੀ ਕਹਿੰਦੀ, ਜੇ ਮੇਰਾ ਵਿਆਹ ਕਿਸੇ ਰਾਖਸ਼ ਨਾਲ ਹੋਇਆ ਹੁੰਦਾ ਨਾ, ਇੰਨੀ ਪਰੇਸ਼ਾਨ ਨਾ ਹੁੰਦੀ ਮੈਂ ਜਿੰਨੀ ਤੇਰੇ ਨਾਲ ਹੋ ਰਹੀ ਹਾਂ। ਉਹਦੇ ਘਰ ਵਾਲਾ ਬੋਲਦਾ, ਕਹਿੰਦਾ, ਕਮਲੀਏ, ਖੂਨ ਦੇ ਰਿਸ਼ਤਿਆਂ 'ਚ ਵਿਆਹ ਥੋੜੀ ਹੁੰਦੇ ਹੁੰਦੇ ਨੇ। ਦੋ ਬਜ਼ੁਰਗ ਰਿਸ਼ਤੇਦਾਰੀ ਦੇ ਵਿੱਚ ਗਏ। ਪਹਿਲਾ ਬਜ਼ੁਰਗ ਜਿੱਥੇ ਬੈਠਣ ਲੱਗਿਆ ਕਰੇ, ਦੂਜਾ ਬਜ਼ੁਰਗ ਉਹਦੇ ਵਾਲੀ ਜਗ੍ਹਾ ਸਾਫ਼ ਕਰ ਦਿਆ ਕਰੇ। 5-10 ਵਾਰ ਉਹਨੇ ਐਵੇਂ ਹੀ ਕੀਤਾ। ਇੱਕ ਬੰਦੇ ਨੇ ਪੁੱਛ ਹੀ ਲਿਆ, ਕਹਿੰਦਾ ਵੀ ਇਹ ਤੁਸੀਂ ਕੀ ਕਰਦੇ ਹੋ ਵੀ ਉਹਦੇ ਵਾਲੀ ਜਗ੍ਹਾ ਤੁਸੀਂ ਸਾਫ਼ ਕਿਉਂ ਕਰ ਦਿੰਦੇ ਹੋ? ਕਹਿੰਦਾ, ਕੀ ਦੱਸਾਂ ਯਾਰ, ਅੱਜ ਮੇਰੇ ਵਾਲਾ ਪਜਾਮਾ ਇਹ ਪਾ ਕੇ ਆਇਆ ਨਵਾਂ। ਇਨਸਾਨ ਬੁਖਾਰ ਹੋਣ ਤੇ ਇੰਨੀ ਛੇਤੀ ਛੇਤੀ ਤਾਂ ਦਵਾਈ ਨਹੀਂ ਲੱਭਦਾ, ਜਿੰਨਾ ਛੇਤੀ ਮੋਬਾਈਲ ਲੋ ਹੋਣ ਤੇ ਚਾਰਜਰ ਲੱਭਦਾ ਹੈ। ਪਿੰਕੀ ਕਹਿੰਦੀ, ਮੰਮੀ ਮੈਂ ਅੱਗੇ ਵਧਣ ਲਈ ਕੀ ਕਰਾਂ? ਉਹਦੀ ਮਾਂ ਬੋਲਦੀ ਹੈ, ਸਭ ਤੋਂ ਪਹਿਲਾਂ ਤਾਂ ਕਹਿੰਦੀ ਪੱਥਰ ਚੱਕ, ਆਹ ਫੂਕਣੇ ਮੋਬਾਈਲ ਨੂੰ ਭੰਨ। ਵਿਆਹ ਦੇ ਵਿੱਚ ਬਈ ਲਾੜੇ ਦੇ ਨਾਲ ਬਰਾਤੀ ਕਿਉਂ ਜਾਂਦੇ ਨੇ? ਸਿਆਣਾ ਬਜ਼ੁਰਗ ਕਹਿੰਦਾ ਕੋਈ ਵੀ ਸੁੱਖ ਦੇ ਵਿੱਚ ਕਿਸੇ ਦੇ ਭਾਵੇਂ ਨਾ ਜਾਓ, ਪਰ ਦੁੱਖ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ ਹੈ। ਇੱਕ ਪ੍ਰਾਹੁਣਾ ਵਿਆਹ ਤੋਂ ਬਾਅਦ ਪਹਿਲੀ ਵਾਰ ਆਪਦੇ ਸਹੁਰੇ ਗਿਆ। ਸਹੁਰੇ ਵਾਲਿਆਂ ਦੇ ਕੁੱਤਾ ਵੀ ਰੱਖਿਆ ਹੁੰਦਾ ਸੀ, ਉਹ ਰਾਤ ਨੂੰ ਖੁੱਲ੍ਹਾ ਛੱਡਦੇ ਸੀ। ਪ੍ਰਾਹੁਣਾ ਇਕੱਲਾ ਅੰਦਰ ਪੈ ਗਿਆ ਕਮਰੇ ਦੇ, ਬਾਕੀ ਸਾਰੇ ਵਿਹੜੇ 'ਚ ਪੈ ਗਏ। ਪ੍ਰਾਹੁਣੇ ਦਾ ਜੰਗਲ ਪਾਣੀ ਦਾ ਪ੍ਰੈਸ਼ਰ ਪੈ ਗਿਆ, ਕੁੱਤੇ ਤੋਂ ਡਰਦਾ ਬਾਹਰ ਨਾ ਆਵੇ। ਹਾਨੀ ਸਾਰ ਨੂੰ ਉਹਨੇ ਇੱਕ ਲਿਫਾਫਾ ਚੱਕਿਆ, ਲਿਫਾਫੇ ਦੇ ਵਿੱਚ ਕੰਮ ਕਰਕੇ ਰੋਸ਼ਨਦਾਨ ਰਾਹੀਂ ਬਾਹਰ ਸਿੱਟਣ ਦੀ ਕੋਸ਼ਿਸ਼ ਕੀਤੀ ਤੇ ਉਹ ਲਿਫਾਫਾ ਪੱਖੇ ਤੇ ਟੰਗਿਆ ਗਿਆ। ਪੱਖੇ ਨਾਲ ਟੰਗ ਕੇ ਆਲੇ ਦੁਆਲੇ ਕੰਧਾਂ 'ਚ ਘੁੰਮ ਗਿਆ ਕੰਮ।
ਸਵੇਰ ਹੋਈ, ਪ੍ਰਾਹੁਣਾ ਬਾਹਰ ਨਾ ਨਿਕਲਿਆ। ਉਹਨੇ ਬੋਚਕਦੇ ਨੇ ਉਹਨਾਂ ਦੇ ਸੀਰੀ ਨੂੰ ਬੁਲਾਇਆ। ਕਹਿੰਦਾ, ਐਂ ਕਰ ਓਏ, ਮੈਂ ਤੈਨੂੰ 100 ਰੁਪਇਆ ਦਊਂ, ਕਹਿੰਦਾ, ਆ ਯਾਰ ਕੰਧਾਂ ਸਾਫ਼ ਕਰ ਦੇ ਸਾਰੀਆਂ। ਸੀਰੀ ਨੇ ਦੇਖਿਆ ਉੱਪਰ ਨੂੰ, ਹੈਰਾਨੀ ਨਾਲ ਪੁੱਛਿਆ, ਕਹਿੰਦਾ, ਮੈਂ ਤੈਨੂੰ 300 ਰੁਪਇਆ ਦਊਂ, ਪਹਿਲਾਂ ਮੈਨੂੰ ਐਂ ਦੱਸ ਵੀ ਇਹ ਕੰਧਾਂ ਤੇ ਚੜ੍ਹਾਈ ਕਿਵੇਂ ਐ? ਧੰਨਵਾਦ ਜੀ। ਉਮੀਦ ਕਰਦਾ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਣੀ ਆ, ਪਸੰਦ ਆਈ ਹੋਣੀ ਆ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਵੱਧ ਤੋਂ ਵੱਧ ਤੇ ਕਮੈਂਟ ਵੱਧ ਤੋਂ ਵੱਧ ਕਰਿਓ। ਬਾਕੀ ਦੱਸਿਓ ਵੀ ਬਲੌਗ ਆਪਣੇ ਇਸ ਚੈਨਲ ਤੋਂ ਆਪਾਂ ਲੈ ਕੇ ਆਈਏ। ਬਾਕੀ ਚੈਨਲ ਨਾਲ ਜੁੜੇ ਰਹੋ। ਧੰਨਵਾਦ।